ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਨੇ ਆ ਪੈਸੇਂਜਰ ਟ੍ਰੇਨ, ਆਪਾਂ ਬਹਿਨੇ ਚੱਲ ਕੇ। ਤੋਂ ਆਪਾਂ ਕੌਲੀ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਟ੍ਰੇਨ ਇੱਥੇ ਖੜੀ ਆ, ਦੇਖ ਰਹੇ ਹੋ ਤੁਸੀਂ ਪਿੱਛੋਂ ਇੱਕ। ਮੈਂ ਰਾਤ ਦੇ ਨਜ਼ਾਰੇ ਤੁਹਾਨੂੰ ਅੱਜ ਮੈਂ ਦਿਖਾ ਰਿਹਾ, ਸ਼ੇਅਰ ਕਰ ਰਿਹਾ। ਬਹੁਤ ਸੋਹਣਾ ਲੱਗ ਰਿਹਾ ਪਲੇਟਫਾਰਮ। ਉਹ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਤੇ ਆਪਾਂ ਖੜੇ ਆ ਰਾਜਪੁਰਾ ਰੇਲਵੇ ਸਟੇਸ਼ਨ ਦੇ ਉੱਤੇ ਤੇ ਆਪਣੀ ਟ੍ਰੇਨ ਆ ਰਹੀ ਆ। ਆਪਣਾ ਸਫ਼ਰ ਰਹੇਗਾ ਰਾਜਪੁਰਾ ਤੋਂ ਪਟਿਆਲਾ ਤੱਕ ਪੈਸੇਂਜਰ ਟ੍ਰੇਨ ਦੇ ਰਾਹੀਂ ਤੇ ਸਾਹਮਣੇ ਟ੍ਰੇਨ ਆਪਣੀ ਆ ਰਹੀ ਹੈ। ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ YouTube channel ਦੇ ਵਿੱਚ। ਆਪਣਾ ਸਫ਼ਰ ਰਹੇਗਾ ਰਾਜਪੁਰਾ ਤੋਂ ਪਟਿਆਲਾ ਤੱਕ ਬਾਏ ਪੈਸੇਂਜਰ ਟ੍ਰੇਨ ਤੇ ਆਓ ਆਪਾਂ ਮਿਲਦੇ ਹਾਂ ਤੁਹਾਨੂੰ। ਸੋ ਗਾਇਜ਼, ਇਹ ਟ੍ਰੇਨ ਚੁਰੰਜਾ ਪੰਜ ਸੌ ਤਰਵੰਜਾ ਜੋ ਕਿ ਰੋਜ਼ਾਨਾ ਸ਼ਾਮੀ ਸਾਢੇ ਪੰਜ ਉਹ ਆਪਣੀ ਟ੍ਰੇਨ ਚੁਰੰਜਾ ਪੰਜ ਸੌ ਤਰਵੰਜਾ ਆ ਚੁੱਕੀ ਆ, ਜੋ ਕਿ ਹਰ ਰੋਜ਼ ਇੱਕ ਸੌ ਪੰਜ ਕਿਲੋਮੀਟਰ ਪੂਰਾ ਕਰਕੇ ਧੂਰੀ ਸਟੇਸ਼ਨ ਤੱਕ ਇਹ ਪਹੁੰਚਦੀ ਆ ਜੀ। ਤੇ ਇਹਦਾ ਅੰਬਾਲੇ ਦਾ ਚੱਲਣ ਦਾ ਟਾਈਮ ਹੈ ਪੰਜ ਵੱਜ ਕੇ ਪੈਂਤੀ ਮਿੰਟ ਦਾ ਤੇ ਅੱਠ ਵੱਜ ਕੇ ਪੈਂਤੀ ਮਿੰਟ ਦਾ ਇਹਦਾ ਧੂਰੀ ਪਹੁੰਚਣ ਦਾ ਟਾਈਮ ਆ ਜੀ। ਸੋ ਸਾਹਮਣੇ ਟ੍ਰੇਨ ਆ ਗਈ ਆ, ਪਿੱਛੇ ਖੜ ਗਈ ਟ੍ਰੇਨ, ਆਪਾਂ ਜਾਂਦੇ ਆ। ਇਹ ਪੈਸੇਂਜਰ ਟ੍ਰੇਨ, ਆਪਾਂ ਬਹਿਨੇ ਚੱਲ ਕੇ। ਸੋ ਆਪਣੀ ਟ੍ਰੇਨ ਜਿਹੜੀ ਆ ਰਾਜਪੁਰਾ ਚੱਲ ਪਈ ਆ। ਸੋ ਆਪਣੀ ਟ੍ਰੇਨ ਰਾਜਪੁਰਾ ਦੇ ਪਲੇਟਫਾਰਮ ਨੰਬਰ ਇੱਕ ਤੇ ਚੱਲ ਪਈ ਹੈ ਜੀ। ਉਹ ਆਪਾਂ ਰਾਜਪੁਰਾ ਦੇ ਵਿੱਚ ਹੀ ਹਜੇ ਚੱਲ ਰਹੇ ਹਾਂ। ਸੋ ਇਹ ਫਲਾਈਓਵਰ ਆ ਰਾਜਪੁਰੇ ਦਾ ਚੱਲ ਪਿਆ ਹੈਗਾ। ਬੱਸਾਂ ਜਿਹੜੀਆਂ ਚੰਡੀਗੜ੍ਹ ਤੋਂ ਆਉਂਦੀਆਂ ਰਾਜਪੁਰੇ ਅੰਦਰ ਹੋ ਕੇ ਇਸ ਪੁਲ ਰਾਹੀਂ ਜਾਂਦੀਆਂ ਨੇ।
ਤੇ ਸਾਰਾ ਇਹ ਗੋਡਾਊਨ ਦਾ ਇੱਥੋਂ ਲੋਡ ਅਪਲੋਡ ਹੁੰਦੇ ਰਹਿੰਦੇ ਆ, ਡਾਊਨਲੋਡ ਹੁੰਦੇ ਰਹਿੰਦੀਆਂ ਗੱਡੀਆਂ, ਟਰੱਕ ਨੇ ਜੀਰੀ ਆ, ਜਿਵੇਂ ਚੌਲ ਹੋਏ ਤੇ ਕਣਕ ਹੋਈ, ਸੀਜ਼ਨਲ ਜਿਹੜੀ ਵੀ ਇੱਥੇ ਦਾਣਾ ਹੁੰਦਾ ਉਹ ਇੱਥੋਂ ਖਰੀਦਿਆ ਜਾਂਦਾ ਤੇ ਇਹਦੇ ਵਿੱਚ ਨਾਲ ਜਿਹੜੇ ਗੋਡਾਊਨ ਬਣਿਆ ਉਹਦੇ ਵਿੱਚ ਰੱਖਿਆ ਜਾਂਦਾ ਹੈਗਾ। ਸੋ ਇੱਥੇ ਜਿਹੜੀਆਂ ਗੱਡੀਆਂ ਨੇ ਉਹ ਖਾਲੀ ਕੀਤੀਆਂ ਜਾਂਦੀਆਂ, ਭਰੀਆਂ ਜਾਂਦੀਆਂ ਨੇ। ਸੋ ਆਪਾਂ ਕੌਲੀ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ, ਕਿਉਂਕਿ ਪੈਸੇਂਜਰ ਟ੍ਰੇਨ ਆ, ਕੌਲੀ ਵੀ ਰੁਕੇਗੀ ਤੇ ਦੌਣ ਕਲਾਂ ਰੇਲਵੇ ਸਟੇਸ਼ਨ ਤੇ ਵੀ ਰੁਕੇਗੀ। ਠੀਕ ਹੈ ਜੀ। ਇਹ ਨਵਾਂ ਨਵੀਨੀਕਰਨ ਦੇ ਵਿੱਚ ਜਿਹੜਾ ਬਣਿਆ ਹੋਇਆ ਨਵਾਂ ਰੇਲਵੇ ਸਟੇਸ਼ਨ। ਜਿਵੇਂ ਆਹ ਸੜਕ ਆ ਰਹੀ ਹੈ ਸਾਹਮਣੇ ਮੇਨ ਰੋਡ ਤੋਂ, ਇੱਥੇ ਪਹਿਲਾਂ ਪੁਰਾਣਾ ਸਟੇਸ਼ਨ ਹੁੰਦਾ, ਸਾਹਮਣੇ ਮੇਨ ਰੋਡ ਦੇਖ ਰਹੇ ਹੋ ਤੁਸੀਂ, ਇੱਥੇ ਹੁੰਦਾ ਸੀ, ਉਹ ਰੇਲਵੇ ਡਿਪਾਰਟਮੈਂਟ ਨੇ ਸਾਰਾ ਚੁੱਕ ਦਿੱਤਾ ਹੈਗਾ। ਤੇ ਪਲੇਟਫਾਰਮ ਨੰਬਰ ਇੱਕ ਤੇ ਆਪਾਂ ਪਹੁੰਚ ਗਏ ਹੈਗੇ ਆ ਕੌਲੀ ਦੇ। ਸੋ ਸਟੇਸ਼ਨ ਕੋਡ ਦੀ ਗੱਲ ਕਰੀਏ, ਕੌਲੀ railway station K L I A ਦਾ ਜਿਹੜਾ ਸਟੇਸ਼ਨ ਕੋਡ ਆ ਜੀ। ਤੇ ਆਪਣੀ ਟ੍ਰੇਨ ਕੌਲੀ ਤੋਂ ਚੱਲ ਪਈ ਹੈ ਪਟਿਆਲੇ ਵੱਲ ਨੂੰ। ਇਹ ਹੈ ਕੌਲੀ ਦਾ ਸਟੇਸ਼ਨ, ਬਾਏ ਕੌਲੀ। ਸ਼ਾਮ ਦਾ ਟਾਈਮ ਹੋ ਗਿਆ ਜੀ ਸਾਢੇ ਛੇ ਤਕਰੀਬਨ। ਇਹ ਗੱਡੀ ਥੋੜ੍ਹੀ ਜਿਹੀ ਲੇਟ ਆ ਰਹੀ ਹੈ ਅੱਜ। ਲਓ ਜੀ, ਸਪੀਡ ਫੜ ਲਈ ਆ ਤੇ ਆਪਾਂ ਨਿਕਲ ਚੱਲੇ ਆ ਕੌਲੀ ਰੇਲਵੇ ਸਟੇਸ਼ਨ ਤੋਂ ਬਾਹਰ। ਬਾਏ ਬਾਏ ਕੌਲੀ। ਇਹ ਹੈ ਬਹੁਤ ਸਾਫ ਸੁਥਰਾ, ਪਰ ਘਾਹ ਘੂ ਬੜਾ ਇੱਥੇ ਹੋਇਆ ਵਾ, ਦੇਖੋ। ਇਹ ਰਾਤ ਦਾ ਨਜ਼ਾਰਾ ਤੁਸੀਂ ਵੇਖ ਰਹੇ ਹੋ, ਸਾਹਮਣੇ ਬੈਕ ਡਾਊਨ ਦਿਖ ਰਿਹਾ। ਕਾਫੀ ਉੱਥੇ ਮਾਰਕੀਟ ਏਰੀਆ ਬਣਿਆ ਹੋਇਆ ਜੀ। ਚੱਲਦੇ ਆਪਾਂ ਅੰਦਰ।
ਤੇ ਪੈਸੇਂਜਰ ਟ੍ਰੇਨ ਆ, ਪਿੰਡਾਂ 'ਚ ਉਤਰਨ ਵਾਲੀਆਂ ਸਵਾਰੀਆਂ ਆਪਣੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ ਨੇ ਤੇ ਸਪੀਡ ਇਹਨੇ ਚੁੱਕਤੀ ਆ ਇਸ ਗੱਡੀ ਦੀ। ਸੋ ਦੌਣ ਕਲਾਂ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਹਾਂ। ਰਾਤ ਦਾ ਸੀਨ ਤੁਸੀਂ ਦੇਖ ਰਹੇ ਹੋ ਇਸ ਵੇਲੇ। ਇੱਧਰ ਹੈ ਇੱਕ ਨੰਬਰ ਪਲੇਟਫਾਰਮ, ਆਪਣੀ ਗੱਡੀ ਆਈ ਹੈ ਦੋ ਨੰਬਰ ਪਲੇਟਫਾਰਮ ਤੇ। ਤੇ ਛਿਆਲੀ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਅੰਬਾਲਾ ਤੋਂ ਚੱਲ ਕੇ ਦੌਣ ਕਲਾਂ ਪਹੁੰਚੀ ਹੈ ਜੀ। ਸਟੇਸ਼ਨ ਕੋਡ ਕਰੀ ਕੋਡ ਦੀ ਗੱਲ ਕਰੀ ਤਾਂ ਡੀ ਓ ਸੀ ਦੌਣ ਕਲਾਂ ਦਾ ਸਟੇਸ਼ਨ ਕੋਡ ਆ। ਸੋ ਇਹ ਹੈ ਪਲੇਟਫਾਰਮ ਨੰਬਰ ਦੋ ਤੇ ਆਪਣੀ ਗੱਡੀ ਟ੍ਰੇਨ ਪਹੁੰਚ ਗਈ ਹੈ। ਤੇ ਪਰਲਾ ਪਾਸਾ ਵੀ ਤੁਹਾਨੂੰ ਮੈਂ ਜਿਹੜਾ ਸਟੇਸ਼ਨ ਦਾ ਦਿਖਾਇਆ ਸੀਗਾ। ਮੈਂ ਰਾਤ ਦੇ ਨਜ਼ਾਰੇ ਤੁਹਾਨੂੰ ਅੱਜ ਮੈਂ ਦਿਖਾ ਰਿਹਾ, ਸ਼ੇਅਰ ਕਰ ਰਿਹਾ। ਬਹੁਤ ਸੋਹਣਾ ਲੱਗ ਰਿਹਾ ਪਲੇਟਫਾਰਮ। ਇੱਧਰ ਕੋਈ ਗੁੱਡਜ਼ ਟ੍ਰੇਨ ਵੀ ਖੜੀ ਆ ਇੱਕ ਨੰਬਰ ਪਲੇਟਫਾਰਮ ਦੇ ਵੱਲ। ਤੇ ਸਾਹਮਣੇ ਸਟੇਸ਼ਨ ਦਾ ਦ੍ਰਿਸ਼ ਦੇਖ ਰਹੇ ਹੋ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਰਾਤ ਨੂੰ ਦੀਵੇ ਜਗਦੇ। ਟ੍ਰੇਨ ਇੱਥੇ ਖੜੀ ਆ, ਦੇਖ ਰਹੇ ਹੋ ਤੁਸੀਂ। ਪਿੱਛੋਂ ਇੱਕ ਇੰਟਰਸਿਟੀ ਟ੍ਰੇਨ ਜਿਹੜੀ ਉਹ ਆ ਰਹੀ ਹੈ, ਇਹਨੂੰ ਕ੍ਰਾਸ ਕਰੇਗੀ, ਤਾਂ ਕਰਕੇ ਇਹਨੂੰ ਇੱਥੇ ਖੜਾ ਲਿੱਤਾ ਗਿਆ। ਦੌਣ ਕਲਾਂ ਤੋਂ ਆਪਣੀ ਟ੍ਰੇਨ ਜਿਹੜੀ ਚੱਲ ਪਈ ਆ ਜੀ, ਇੱਕ ਘੰਟਾ ਇੱਥੇ ਖੜੀ ਰਹੀ ਆ ਇਹ। ਸੋ ਨਾਈਟ ਵਿਊ ਦੇਖ ਰਹੇ ਹੋ ਤੁਸੀਂ, ਕਾਫੀ ਅੱਛਾ ਲੱਗ ਰਿਹਾ। ਸਾਹਮਣੇ ਗੁਰਦੁਆਰਾ ਸਾਹਿਬ ਲੱਗਦਾ ਸ਼ਾਇਦ ਬਹਾਦਰਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ ਜੀ ਦਾ।
ਹੁਣ ਹੋਣੀ ਨੀ ਗੱਲ, ਹੁਣ ਹੋਣੀ ਨੀ ਗੱਲ, ਹੁਣ ਗੱਲ ਹੋਣੀ ਨੀ। ਹੁਣ ਛੇਤੀ ਉਤਰਨ ਦੀ ਕਰੀ। ਰੁਕ ਤਾਂ ਜਾ।
ਪਟਿਆਲਾ ਰੇਲਵੇ ਸਟੇਸ਼ਨ ਪਹੁੰਚ ਗਈ ਆ। ਹਜੇ ਦੋ ਨੰਬਰ ਪਲੇਟਫਾਰਮ ਜਿਹੜਾ ਚੱਲਿਆ ਨਹੀਂ ਹੈਗਾ, ਕਿਉਂਕਿ ਇਹਦਾ ਹਜੇ ਉੱਪਰ ਜਿਹੜਾ ਬ੍ਰਿਜ ਆ ਉਹ ਤਿਆਰ ਨਹੀਂ ਹੋਇਆ ਬਣ ਕੇ। ਸੋ ਜਦੋਂ ਉਹ ਤਿਆਰ ਹੋ ਜਾਏਗਾ, ਉਸ ਤੋਂ ਬਾਅਦ ਇਹ ਜਿਹੜਾ ਸਟੇਸ਼ਨ ਇਹ ਚੱਲੇਗਾ ਬ੍ਰਿਜ, ਤੇ ਫਿਰ ਦੋ ਨੰਬਰ ਪਲੇਟਫਾਰਮ ਤੇ ਤਿੰਨ ਨੰਬਰ ਪਲੇਟਫਾਰਮ ਵੀ ਚੱਲਣਗੇ। ਤੇ ਤੁਸੀਂ ਦੇਖ ਰਹੇ ਹੋ ਇਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਪਿਆ, ਕੋਈ ਚੱਲਿਆ ਨਹੀਂ ਹੈ। ਤੇ ਸਾਹਮਣੇ ਬ੍ਰਿਜ ਦਾ ਕੰਮ ਹਜੇ ਚੱਲ ਰਿਹਾ ਹੈਗਾ। ਜਦ ਤੱਕ ਉਹ ਕੰਪਲੀਟ ਨਹੀਂ ਹੁੰਦਾ, ਓਨਾ ਚਿਰ ਇਹ ਬਣ ਚੱਲਣਾ ਮੁਸ਼ਕਲ ਆ। ਸੋ ਗੱਡੀਆਂ ਜਿਹੜੀਆਂ ਪੈਸੇਂਜਰ ਲੇਟ ਹੋ ਜਾਂਦੀਆਂ, ਕਦੇ ਦੌਣ ਕੰਡਾ ਖੜਾ ਦਿੰਦੇ ਆ, ਕਦੇ ਕਿਤੇ ਖੜਾ ਦਿੰਦੇ ਆ। ਸੋ ਇਸ ਕਰਕੇ ਜਿਹੜੀ ਆ ਪਬਲਿਕ ਨੂੰ ਪਰੇਸ਼ਾਨੀ ਉਹ ਆਉਂਦੀ ਆ। ਸੋ ਸਾਰਾ ਕੁਝ ਤਿਆਰ ਆ, ਲੇਕਿਨ ਪੁਲ ਨਹੀਂ ਤਿਆਰ ਹੈਗਾ। ਆਹ ਦੇਖ ਸਕਦੇ ਆ ਪੁਲ ਹਜੇ ਅੰਡਰ ਕੰਸਟਰਕਸ਼ਨ ਹੈਗਾ ਜੀ ਇਹ ਪੁਲ। ਜਦੋਂ ਇਹ ਪੁਲ ਚੱਲੂਗਾ ਤਾਂ ਫਿਰ ਇਹ ਪਲੇਟਫਾਰਮ ਚੱਲੂਗਾ, ਥੋੜਾ ਜਿਹਾ ਆਸਾਨ ਹੋ ਜਾਏਗਾ, ਟ੍ਰੇਨਾਂ ਜਿਹੜੀਆਂ ਘੱਟ ਲੇਟ ਹੋਣਗੀਆਂ। ਸੋ ਇਹਦਾ ਅੱਜ ਹੁਣ ਤਕਰੀਬਨ ਸਾਢੇ ਅੱਠ ਹੋਣ ਵਾਲੇ ਆ, ਸਵਾ ਅੱਠ, ਤੇ ਇਹਦਾ ਸਾਢੇ ਛੇ ਪਹੁੰਚਣ ਦਾ ਟਾਈਮ ਆ, ਪੌਣੇ ਸੱਤ ਦਾ, ਤੇ ਇਹ ਇੱਕ ਡੇਢ ਘੰਟਾ ਲੇਟ ਜਿਹੜੀ ਇਹ ਟ੍ਰੇਨ ਹੋ ਗਈ ਆ। ਸੋ ਆਪਣਾ ਪਟਿਆਲਾ ਰੇਲਵੇ ਸਟੇਸ਼ਨ ਆ ਗਿਆ, ਬਹੁਤ ਲੇਟ ਆਈ ਹੈ ਟ੍ਰੇਨ। ਤੇ ਸੋ ਤੁਹਾਨੂੰ ਪਹਿਲਾਂ ਮੈਂ ਦੱਸ ਦਿੱਤਾ ਵੀ ਬ੍ਰਿਜ ਨਹੀਂ ਬਣਿਆ ਹਜੇ, ਬ੍ਰਿਜ ਬਣ ਜਾਏਗਾ ਤਾਂ ਫਿਰ ਥੋੜਾ ਜਿਹਾ ਆਰਾਮ ਆ ਜਾਏਗਾ। ਸੋ ਇਹ ਹੈ ਪਲੇਟਫਾਰਮ ਨੰਬਰ ਇੱਕ ਤੇ ਆਪਾਂ ਉੱਤੇ ਪਹੁੰਚ ਗਏ ਆ। ਸੋ ਇਹ ਹੈ ਪਲੇਟਫਾਰਮ ਨੰਬਰ ਇੱਕ। ਇਹ ਇਸ ਵੇਲੇ ਤੁਸੀਂ ਦੇਖੋ ਪਹੁੰਚ ਰਹੀ ਹੈ ਗੱਡੀ, ਇੱਕ ਘੰਟੇ ਤੋਂ ਉੱਤੇ ਲੇਟ ਹੋ ਗਏ ਆਪਾਂ। ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਚੜ੍ਹਦੀ ਕਲਾ, ਰੱਬ ਰਾਖਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ।